ਅਸੀਂ 13 ਮਈ ਨੂੰ ਇੱਥੋਂ ਵਿਸ਼ਾਲ ਮਾਰਚ ਕੱਢ ਕੇ ਮਨਾਉਣ ਜਾ ਰਹੇ ਹਾਂ। 13 ਮਈ ਨੂੰ 101 ਗੱਡੀ ਦਾ ਕਾਫਲਾ ਹੋਏਗਾ, ਜਿੱਥੇ ਬਾਬਾ ਬਲਵਿੰਦਰ ਸਿੰਘ ਨਿਹੰਗ ਮੁਖੀ ਉਹ ਆਉਣਗੇ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਹੇਠ ਹੋਏਗਾ ਤੇ ਜਿਹੜਾ ਸਵੇਰੇ ਇੱਥੋਂ 8 ਵਜੇ ਚੱਲੇਗਾ 13 ਮਈ ਨੂੰ ਤੇ 1 ਵਜੇ ਉਹ ਚੱਪੜਚਿੜੀ ਪਹੁੰਚੇਗਾ, ਲੁਧਿਆਣਾ ਵੱਖ-ਵੱਖ ਸਥਾਨਾਂ ਤੇ ਹੁੰਦਾ ਹੋਇਆ। ਉਸ ਤੋਂ ਬਾਅਦ ਉੱਥੇ 2 ਘੰਟੇ ਦਾ ਸਮਾਗਮ ਤੇ ਫਿਰ ਸ਼ਾਮ ਨੂੰ 5 ਵਜੇ ਸਰਹੰਦ ਪਹੁੰਚੇਗਾ। ਸਰਹੰਦ ਫਤਿਹ ਦਾ ਝੰਡਾ ਲਹਿਰਾਇਆ ਜਾਏਗਾ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦਾ ਜੀਵਨ, ਜਿਨ੍ਹਾਂ ਦੀ ਸ਼ਹਾਦਤ, ਜਿਨ੍ਹਾਂ ਦੀ ਦੇਣ ਵਡਮੁੱਲੀ ਹੈ, ਜਿਨ੍ਹਾਂ ਨੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ, ਜਿਨ੍ਹਾਂ ਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ, ਜਿਨ੍ਹਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ "ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜ਼ਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ"। ਅੱਜ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰਨਾ, 3 ਸਤੰਬਰ 1708 ਨੂੰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਗੋਦਾਵਰੀ ਨਦੀ ਦੇ ਕੰਢੇ ਮਾਧੋ ਦਾਸ ਵੈਰਾਗੀ ਦੇ ਰੂਪ ਦੇ ਵਿੱਚ ਮਿਲਾਪ ਹੁੰਦਾ ਹੈ ਅਤੇ 2 ਸਾਲ ਤੋਂ ਵੀ ਘੱਟ ਸਮੇਂ ਦੇ ਅੰਦਰ ਸਰਹੰਦ ਫਤਿਹ ਕਰਕੇ ਉਹ ਗੌਰਵਮਈ ਇਤਿਹਾਸ ਰਚਨਾ, ਇਹ ਮਹਾਨ ਯੋਧੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਵੱਡੀ ਦੇਣ ਹੈ। ਉਹਨਾਂ ਦੇ ਜੀਵਨ ਨਾਲ ਸੰਬੰਧਿਤ ਚਾਰ ਦਿਹਾੜੇ, 16 ਅਕਤੂਬਰ ਜਨਮ ਉਤਸਵ ਹੈ, 9 ਜੂਨ ਸ਼ਹੀਦੀ ਦਿਹਾੜਾ, 3 ਸਤੰਬਰ ਮਿਲਾਪ ਦਿਵਸ ਹੈ ਅਤੇ 12 ਮਈ 1710 ਉਹਨਾਂ ਨੇ ਸਰਹੰਦ ਚੱਪੜਚਿੜੀ ਦੇ ਮੈਦਾਨ ਜਿੱਤ ਪ੍ਰਾਪਤ ਕੀਤੀ, 14 ਨੂੰ ਫਤਿਹ ਦਾ ਝੰਡਾ ਲਹਿਰਾਇਆ। ਅਸੀਂ 13 ਮਈ ਨੂੰ ਜਿਹੜਾ ਵਿਸ਼ਾਲ ਮਾਰਚ ਬਾਬਾ ਬੰਦਾ ਬਹਾਦਰ ਭਵਨ ਰਕਬਾ ਤੋਂ ਸਾਡੇ ਟਰਸਟੀ ਬਲਦੇਵ ਬਾਵਾ ਜੀ ਬੈਠੇ ਨੇ, ਭਗਵਾਨ ਦਾਸ ਬਾਵਾ ਜੀ ਬੈਠੇ ਨੇ, ਰਜਿੰਦਰ ਬਾਵਾ ਜੀ ਬੈਠੇ ਨੇ ਤੇ ਇਹ ਸਾਰੇ ਟਰਸਟੀ ਨੇ, ਸਾਰੇ ਮਿਲ ਕੇ ਅਸੀਂ ਇਹ ਜਿਹੜਾ ਫਤਿਹ ਮਾਰਚ ਹੈ, ਇਹ ਉਸ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਹੋਏਗਾ। ਇਹ 13 ਮਈ ਦਾ ਸਮਾਗਮ ਹੋਏਗਾ। ਥਾਂ ਥਾਂ ਤੇ ਗੁਰਦੁਆਰਾ ਕਮੇਟੀਆਂ, ਸਮਾਜ ਸੇਵੀ ਸੰਸਥਾਵਾਂ ਉਹ ਮਾਰਚ ਦਾ ਸਵਾਗਤ।